ਬਈ ਨਹੀਂ ਬਾਈ ਜੀ, ਘੰਟਾ ਵੀ ਸਾਡੇ ਕੋਲ ਜਿਹੜੇ ਮੁਲਕ 'ਚ ਵਿਹਲ ਨਹੀਂ ਹੈਗਾ, ਉਹਨੂੰ ਮਹੀਨਿਆਂ ਬਾਅਦ ਛੱਡ ਕੇ ਆ ਕੇ, ਉਹ ਵੀ ਗਰਮੀ ਦੇ ਮੌਸਮ 'ਚ ਪੰਜਾਬ 'ਚ ਜਦੋਂ ਮੁੜਕੋ ਮੁੜਕੀ ਹੋਏ ਹੁੰਦੇ ਆ। ਜੱਗੀ ਬਾਈ, ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ। ਪਹਿਲਾਂ
ਸਤਿ ਸ਼੍ਰੀ ਅਕਾਲ ਜੀ ਸਾਰੇ ਮਾਲਵਾ ਟੀਵੀ ਡੋਟ ਕਾਮ ਵਾਲਿਆਂ ਨੂੰ।
ਕਿਹੜਾ ਪਿੰਡ ਆ ਵੀਰ ਦਾ?
ਬੁਰਜ ਹਰੀ ਸਿੰਘ ਜੀ, ਰਾਏਕੋਟ ਦੇ ਨਾਲ ਜੀ।
ਇਹ ਬੁਰਜ ਹਰੀ ਸਿੰਘ ਕਿੱਥੇ ਕੁ ਪੈਂਦਾ? ਰਾਏਕੋਟ ਦੇ ਨਾਲ।
ਹਾਂਜੀ,
ਕਿੱਥੇ ਰਹਿੰਦੇ ਹੋ?
ਮੈਂ ਕੈਨੇਡਾ ਹੀ ਰਹਿੰਦਾ ਜੀ,
ਕੈਨੇਡਾ। ਕਿਹੜੀ ਜਗ੍ਹਾ?
ਸਰੀ ਜੀ।
ਸਰੀ 'ਚ।
ਹਾਂਜੀ।
ਤੇ ਵਿਆਹੇ ਹੋਏ ਹੋ?
ਹਾਂਜੀ, ਵਿਆਹੇ ਹੋਏ ਜੀ।
ਵਿਆਹੇ ਹੋਏ ਹੋ।
ਹਾਂਜੀ।
ਫਿਰ ਇਹ ਸ਼ੌਂਕ ਉਧਰ ਬਹਿ ਕੇ ਨਹੀਂ ਪੂਰਾ ਹੁੰਦਾ?
ਉੱਧਰ ਤਾਂ ਜੀ ਕੰਮ ਹੀ ਆ ਬਸ ਜੀ, ਉੱਧਰ ਸ਼ੌਂਕ ਕਿੱਥੇ ਪੂਰਾ ਹੁੰਦਾ ਜੀ, ਇੱਧਰ ਹੀ ਹੁੰਦਾ ਜੀ।
ਹਾਂ, ਨਹੀਂ ਕੰਮ ਕਰਦੇ ਆ ਬੰਦੇ, ਸ਼ੌਂਕ ਤਾਂ ਉਧਰੋਂ ਵੀ ਪੂਰਾ ਹੀ ਕਰਦੇ ਆ ਬਹੁਤ ਬੰਦੇ ਆ ਕਬੂਤਰ ਵਾਲੇ।
ਉੱਧਰ ਟਾਈਮ ਹੀ ਨਹੀਂ ਮਿਲਦਾ ਜੀ ਕਬੂਤਰਾਂ ਨੂੰ, ਉੱਧਰ ਸਾਰੀ ਦਿਹਾੜੀ ਦਾ ਜੋਬ 'ਤੇ ਲੰਘ ਜਾਂਦੀ ਹੈ ਜੀ, ਕਬੂਤਰਾਂ ਲਈ ਧਿਆਨ ਹੀ ਨਹੀਂ ਜਾਂਦਾ ਬਿਲਕੁਲ।
ਹਾਂ ਹਾਂ, ਅੱਛਾ,
ਉੱਧਰ ਛੇ ਮਹੀਨੇ ਹੀ ਮੈਂ ਉੱਧਰ ਰਹਿੰਦਾ, ਛੇ ਮਹੀਨੇ ਇੱਧਰ ਗਰਮੋ ਗਰਮੀ ਰਹਿੰਦਾ ਜੀ।
ਹਾਂ, ਗਰਮੋ ਗਰਮੀ ਜਦੋਂ ਲੋਕ ਭੱਜਦੇ ਆ ਵੀ ਉੱਥੇ ਠੰਡੇ ਮੁਲਕ ਚੱਲੀਏ, ਤੁਸੀਂ ਇੱਧਰ।
ਹਾਂਜੀ। ਹਾਂਜੀ, ਮੈਂ ਇੱਧਰ ਨੂੰ ਆਉਂਦਾ ਜੀ। ਹਾਂਜੀ,
ਅੱਛਾ, ਕੀ ਕੰਮ ਕਰਦੇ ਹੋ?
ਮੈਂ ਪੇਂਟ ਕਰਦਾ ਜੀ।
ਪੇਂਟ।
ਹਾਂਜੀ,
ਬਾਈ ਵਾਲੀ ਗੱਲਾਂ ਸਿੱਧੀਆਂ ਹੀ ਆ। ਨਹੀਂ ਬਿੱਕਰ ਬਾਈ ਬਹੁਤ ਆ ਨਹੀਂ, ਬਾਈ ਦਾ ਸਵਾਦ ਆ ਗਿਆ ਜੀ ਅੱਜ ਗੱਲਾਂ ਬਾਤਾਂ ਦਾ।
ਬਸ ਜੀ ਬਾਈ ਦੇ ਨਾਲ।
ਐਵੇਂ ਦੁਨੀਆ ਝੂਠ ਤਪਾਨ ਕੈਮਰੇ ਦੇ ਮੂਹਰੇ ਲੱਖਾਂ ਬੰਦਿਆਂ ਨੇ ਦੇਖਣਾ।
ਹਾਂਜੀ ਹਾਂਜੀ,
ਜੱਗੀ ਬਾਈ, ਇੰਨੀ ਮਿਹਨਤ ਕਰਕੇ ਫਿਰ ਇੱਧਰ ਉਹ ਛੇ ਮਹੀਨੇ ਕਵਰ ਕਿਵੇਂ ਕਰਦੇ ਹੋ?
ਬਸ ਹੀ ਟਾਈਮ ਪਾਸ ਕਰੀ ਜਾਂਦੇ ਜੀ।
ਹਾਂ,
ਇੱਧਰ ਸ਼ੌਂਕ ਆ ਪੂਰਾ ਹੀ, ਨਿੱਕਾ ਹੁੰਦਾ ਚੌਥੀ ਪੜ੍ਹਦਾ ਉਦੋਂ ਹੀ ਕਬੂਤਰ ਰੱਖਿਆ ਜੀ।
ਅੱਛਾ,
ਉਦੋਂ ਡੈਡੀ ਹੁਣੀ ਖੁੱਡੇ ਵੀ ਢਾਹ ਦਿੰਦੇ ਸੀਗੇ, ਕਬੂਤਰ ਵੀ ਚੁਗਾ ਦਿੰਦੇ ਸੀਗੇ, ਫਿਰ ਮੈਂ ਲਿਆਉਂਦਾ ਜੀ, ਧੱਕੇ ਨਹੀਂ ਰੱਖੇ ਹੋਏ ਸੀਗੇ ਜੀ ਬਸ।
ਹਾਂ ਹਾਂ, ਅੱਛਾ, ਕਿੰਨੇ ਭਰਾ ਹੋ?
ਅਸੀਂ ਦੋ ਭਾਈ ਹਾਂ ਜੀ, ਇੱਕ ਭੈਣ।
ਡੈਡੀ ਹੋਣੀ ਕੀ ਕੰਮ ਕਰਦੇ ਸੀ?
ਖੇਤੀਬਾੜੀ ਕਰਦੇ ਜੀ।
ਅੱਛਾ ਬਿੱਕਰ ਬਾਈ, ਚਲੋ ਬੰਦੇ ਬਹੁਤ ਆਉਂਦੇ ਆ ਵੀਰ, ਹਰੇਕ ਸਾਲ ਆਉਣਾ ਵੀਰੇ?
ਹਾਂਜੀ, ਹਰ ਇੱਕ ਸਾਲ ਜੀ।
ਕਿੰਨੇ ਕ ਬੰਦੇ ਆਉਂਦੇ ਹੋਣਗੇ ਪੰਜਾਬ 'ਚ ਵੈਸੇ ਤੁਹਾਡੇ ਅੰਦਾਜ਼ੇ ਨਾਲ? ਤੁਸੀਂ ਹਰੇਕ ਬਾਜੀ ਤੇ ਜਾਂਦੇ ਵੀ ਜਿਹੜਾ ਕੈਨੇਡਾ ਛੇ ਮਹੀਨੇ ਛੱਡ ਕੇ ਇੱਥੇ ਰਹਿੰਦਾ, ਅਸਲੀ ਆਸ਼ਕੀ ਆ।
ਮੇਰੇ ਹਿਸਾਬ ਨਾਲ ਤਾਂ ਤਿੰਨ ਚਾਰ ਜਣੇ ਹੀ ਆਉਂਦੇ ਆ ਜੀ। ਜੀਤ ਦੁਬਈ ਵਾਲੇ ਵੀ ਹਰੇਕ ਸਾਲ ਆਉਂਦਾ, ਉਹਨੇ ਆਉਣੇ ਆਉਣੇ ਆਉਣਾ, ਟਰਾਲੇ ਛੱਡ ਕੇ ਆਉਣਾ।
ਉਹ ਦੁਬਈ ਚੋਂ ਜੀਤ ਬਾਈ ਆਉਂਦਾ। ਹਾਂਜੀ, ਹਾਂ ਹਾਂ
ਇਹ ਇਹ ਹੋ ਗਿਆ ਆਪਣਾ ਛੋਟਾ ਭਰਾ ਵੀ ਬਾਹਰੋਂ ਆਉਂਦਾ ਜੀ ਹਰੇਕ ਵਾਰੀ, ਐਤਕੀ ਨਹੀਂ ਆਇਆ ਲੋਕਡਾਊਨ ਕਰਕੇ, ਉਹਨੇ ਵੀ ਆਉਣਾ ਹੀ ਆਉਣਾ।
ਹਾਂ
ਇਹ ਆ ਜਨੂੰਨ ਆ, ਪਤਾ ਗੱਲ ਕੀ ਆ ਜੀ, ਉਹਨੇ ਦਿਮਾਗ ਮਾਈਂਡ ਸੈਟ ਇੱਥੇ ਹੋ ਗਏ ਵੀ ਬਾਕੀ ਉਮਰ ਸਾਰੀ ਉਮਰ ਕੰਮ ਹੀ ਕਰਨਾ ਜੀ, ਬੰਦਾ ਮਸ਼ੀਨ ਤਾਂ ਇਹ ਨਹੀਂ ਗਾ।
ਹਾਂ
ਹੁਣ ਇਹਦੇ ਇਹਦੇ ਹੁਣ ਜਦੋਂ ਜਾਣਾ ਸੀ, ਹੁਣ ਇਹਦੇ ਡੈਡੀ ਨੇ ਮੈਨੂੰ ਕਿਹਾ ਸਪੈਸ਼ਲੀ, ਕਹਿੰਦਾ ਹੁਣ ਤੇਰੇ ਕਰਕੇ ਛੱਡ ਚੱਲਿਆ, ਨਹੀਂ ਤੇਰੇ ਜੇ ਮੈਂ ਉਹਨੂੰ ਕਹਿੰਦਾ ਜਾ ਉਹਨੇ ਨਾਲ ਲੈ ਕੇ ਜਾਣਾ ਸੀ ਇਹਨੂੰ, ਕਿਉਂਕਿ ਜਿਹੜੇ ਮਾਂ ਪਿਓ ਸਾਰੇ ਚਲੇ ਗਏ ਕੈਨੇਡਾ, ਕੋਈ ਨਹੀਂ ਬੱਚੇ ਨੂੰ ਛੱਡ ਕੇ ਜਾਂਦਾ, ਕੋਈ ਇਹੋ ਜਿਹੇ ਹਾਲਾਤ ਇਹੋ ਜਿਹਾ ਕੋਈ ਗੱਲਬਾਤ ਹੋ ਜਾਏ ਨਾ, ਪਰ ਉਹਨੂੰ ਆਪਣੇ 'ਤੇ ਪੂਰਾ ਫੇਥ ਆ।
ਹਾਂ ਹਾਂ, ਅੱਛਾ, ਨਹੀਂ, ਹਾਂ,
ਉਹ ਕਹਿੰਦਾ ਵੀ ਤੇਰੇ ਕੋਲ ਤੈਨੂੰ ਬੇਫਿਕਰੀ ਆ। ਇਹ ਵੀ ਭਰਾ ਵਾਂਗੂ ਆਖੇ ਵੀ ਲੱਗਦਾ, ਕੋਈ ਵੀ ਗੱਲਬਾਤ ਰੋਕਦਾ ਨਹੀਂ, ਕਹਿੰਦਾ ਠੀਕ ਆ ਵੀਰੇ, ਗੱਲ ਹੀ ਨਹੀਂ ਕੋਈ। ਹੁਣ ਇਹਨੂੰ ਕਹਿਤਾ ਇੱਕ ਮਹੀਨਾ ਰਹਿ ਗਿਆ ਇਹਦਾ, ਮੈਂ ਕਿਹਾ ਹੁਣ ਆਪਣੇ ਐਤਕੀ ਕੰਮ ਲੋਟ ਨਹੀਂ ਆਉਂਦਾ, ਕੰਮ ਵੀ ਛੱਡਿਆ ਵਾ ਤੇਰਾ, ਕਿਸਮਤ ਸਾਥ ਦਿੰਦੀ।
ਹੂੰ, ਹਾਂ, ਵੀ ਆਪਣਾ ਕੰਮ ਬਈ ਉਧਰ ਵੀ ਆਪਾਂ ਕੰਮ ਖਰਾਬ,
ਸਹੀ ਹੈ।
ਹਾਂ, ਉਹ ਫਿਰ ਡੈਡੀ ਥੋੜਾ
ਜਾ ਕੇ ਕੰਮ ਹੀ ਕਰ। ਮੰਨ ਲਈ ਗੱਲ।
ਹਾਂਜੀ ਹਾਂਜੀ, ਬਿਲਕੁਲ।
ਹੁਣ ਮੇਰੇ ਖਿਆਲ ਇੱਕੀ ਬਾਈ ਤੱਕ ਤਾਂ ਹਜੇ ਹੈਗਾ ਹੀ ਆ।
ਹਾਂ
ਨਹੀਂ ਮਹੀਨਾ ਹੈਗਾ ਜਲੇ।
ਨਹੀਂ ਆ ਇੱਕੀ ਤਰੀਕ ਤੱਕ ਮੈਨੂੰ ਲੱਗਦਾ ਕੈਨੇਡਾ ਨੇ ਬੰਦ ਕਰਤਾ, ਬੰਦ ਕਰਤਾ।
ਹਾਂ, ਬੰਦ ਕਰਤਾ ਜੀ। ਹਾਂਜੀ, ਜਦੋਂ ਫਲਾਈਟਾਂ ਖੁੱਲ੍ਹ ਗਈਆਂ ਉਦੋਂ ਆਉਂਗੇ।
ਆ ਇੱਕੀ ਬਾਈ ਨੂੰ ਕੋਈ ਸ਼ਾਇਦ ਉਸ ਤੋਂ ਬਾਅਦ ਖੁੱਲ੍ਹ ਜਾਣ, ਅਗਲੇ ਸਾਲ ਫੇਰ ਆਉਣਾ।
ਹਾਂਜੀ ਹਾਂਜੀ ਹਾਂਜੀ, ਅਗਲੇ ਸਾਲ ਆਵਾਂਗੇ ਜ਼ਰੂਰ।
ਉਧਰ ਵੀ ਕੋਈ ਕਬੂਤਰ, ਉਧਰ ਵੀ ਬੰਦਿਆਂ ਨੇ ਬਹੁਤ ਰੱਖੇ ਹੋਣਗੇ।
ਹਾਂਜੀ, ਬਹੁਤ ਰੱਖਿਆ ਕਬੂਤਰ ਤਾਂ ਉੱਧਰ।
ਅੱਛਾ,
ਉੱਧਰ ਕਬੂਤਰ ਵਾਲੇ ਹੈਗੇ ਜੀ ਬਹੁਤ, ਮੇਰੇ ਪੰਮਾ ਯੂ ਐਸ ਹੈ ਮੇਰੇ ਪਿੰਡ ਤੋਂ ਮੁੰਡਾ, ਉਹਦੇ ਵੀ ਰੱਖੇ ਹੋਇਆ, ਉਹ ਵੀ ਉੱਧਰ ਉਡਾਉਂਦਾ ਬਾਜ਼ੀਆਂ ਜੀ।
ਅੱਛਾ, ਠੀਕ ਠੀਕ ਆ, ਯਾਨੀ ਪੂਰੇ ਸੈਟੀਸਫਾਈ ਹੋ।
ਹਾਂਜੀ ਹਾਂਜੀ।
ਹੁਣ ਐਤਕੀ ਤਾਂ ਬਾਈ ਕਹਿੰਦਾ ਥੋੜਾ ਮੰਦਾ, ਗਾਹਾਂ ਵਾਲੇ ਸਾਲ ਤਿਆਰੀ ਕਰਦੇ ਆ।
ਹਾਂਜੀ ਹਾਂਜੀ।
ਚਲੋ ਵਧੀਆ ਗੱਲ ਆ। ਤੇ ਪੂਰੇ ਸੈਟੀਸਫਾਈ ਹੋ,
ਬਿਲਕੁਲ ਜੀ।
ਖੁਸ਼ ਹੋ ਪੂਰੇ?
ਪੂਰੇ ਪੂਰੇ ਖੁਸ਼ ਹਾਂ ਜੀ ਪੂਰੇ।
ਚਲੋ ਪ੍ਰਮਾਤਮਾ ਕਿਰਪਾ ਕਰੇ। ਬਾਈ ਜੀ ਇਹ ਖਾਲਸਾ ਜੀ
ਇਹ ਆਪਣਾ ਸ਼ਾਗਿਰਦ ਆ ਜੀ ਬਿੰਦਰ ਖੰਡੂਰ ਤੋਂ, ਸੀਨੀਅਰ ਸਾਰਿਆਂ ਨਾਲੋਂ ਮਤਲਬ
ਲਓ ਤਾਂ ਉਹਨੂੰ ਬੰਦੇ ਜੱਗੀ ਵੀ। ਬਾਈ ਜੀ ਸਤਿ ਸ਼੍ਰੀ ਅਕਾਲ। ਖਾਲਸਾ ਜੀ।
ਸਤਿ ਸ਼੍ਰੀ ਅਕਾਲ ਬਾਈ ਸਰ ਕੋਲੇ ਜੀ।
ਹਾਂਜੀ, ਖੰਡੂਰ ਆਪਣੇ
ਅਜੋਧਾ ਨਾਲ ਤੁਹਾਡੇ
ਹਾਂ, ਜੋਧਾਂ ਕੋਲੇ ਜੀ,
ਜੋਧਾ ਦੇ ਨਾਲ।
ਏਰੀਏ 'ਚ।
ਜੋਧਾਂ ਦੇ ਨਾਲ ਜੀ।
ਹਾਂਜੀ ਹਾਂਜੀ।
ਹਾਂਜੀ।
ਬਾਬਾ ਜੀ ਕਿਵੇਂ ਇਹ ਲਾਈਨ ਚ ਆਏ
ਇਹ ਤਾਂ ਹੁਣ ਇਹ
ਬਾਬਾ?
ਮੈਨੂੰ ਬਚਪਨ ਤੋਂ ਹੀ ਹੈ ਜੀ ਸ਼ੌਂਕ।
ਅੱਛਾ,
ਹਾਂਜੀ, ਸਾਡੇ ਸਾਹਮਣੇ ਮਹੰਤਾਂ ਦਾ ਘਰ ਸੀ, ਉਹਨਾਂ ਦੇ ਰੱਖੇ ਹੁੰਦੇ ਕਬੂਤਰ ਜੀ, ਆਪਾਂ ਦਾਣਾ ਪਾਣੀ ਪਾਉਂਦੇ ਸੀਗੇ ਜੀ ਉੱਥੋਂ।
ਹਾਂ,
ਬਸ ਉੱਥੋਂ ਹੌਲੀ ਹੌਲੀ ਚੱਲ ਪਿਆ ਜੀ ਕੰਮ।
ਅੱਛਾ, ਉੱਥੋਂ ਤੋਂ ਹੌਲੀ ਹੌਲੀ ਚੱਲ ਪਿਆ।
ਹਾਂਜੀ ਹਾਂ।
ਠੀਕ ਆ। ਉਹ ਪਹਿਲਾਂ ਬਾਜ਼ੀਆਂ ਕਦੋਂ ਕੁ ਛੱਡਣ ਲੱਗੇ ਜੀ?
ਮੈਂ ਤਕਰੀਬਨ ਦੋ ਹਜ਼ਾਰ ਦੋ ਤੋਂ ਜੀ।
ਦੋ ਤੋਂ ਛੱਡਣ ਲੱਗ ਗਏ।
ਹਾਂਜੀ ਹਾਂਜੀ।
ਬਾਜ਼ੀਆਂ ਵਾਲਾ ਬਾਜੀ ਦਾ ਮਾਹੌਲ ਤਾਂ ਹੋਰ ਹੁੰਦਾ ਵਾ, ਫਿਰ ਤੁਸੀਂ ਬਾਣੇ 'ਚ ਉੱਥੇ।
ਨਹੀਂ, ਬਾਣਾ ਆਪਾਂ ਕਿਹੜੇ ਬਾਜੀ 'ਤੇ ਉੱਦਾਂ ਨਹੀਂ ਫਿਰਦੇ ਰਹਿੰਦੇ ਜੀ ਆਪਾਂ, ਵਧੀਆ ਤਰੀਕੇ ਨਾਲ ਹੀ ਰੱਖੇ ਆ ਜੀ।
ਹਾਂਜੀ, ਵਧੀਆ ਤਰੀਕੇ ਨਾਲ। ਮੈਂ ਕਿਹਾ ਕਿਉਂਕਿ ਉੱਥੇ ਤਾਂ ਬਾਈ ਜੀ ਉਹਨਾਂ ਨੇ ਗੱਲਾਂ ਬਾਤਾਂ ਕਿ ਤੁਸੀਂ ਬੰਦਾ ਤੁਹਾਡੇ ਤੋਂ ਜੱਕਦਾ ਹੀ ਹੋਣਾ ਬਈ ਬਾਈ ਜੀ ਹੁਣੀ ਦੇਖੋ ਵੈਸੇ ਹੀ ਆ
ਹਾਂਜੀ ਹਾਂ। ਹਾਂਜੀ ਹਾਂ।
ਨਹੀਂ ਸਤਿਕਾਰ,
ਜਿਹੜਾ ਸਿੱਖੀ ਸਰੂਪ
ਬਿਲਕੁਲ ਜੀ।
ਹਾਂਜੀ
ਦਾ ਉਹਦਾ ਬੰਦਾ ਸਤਿਕਾਰ, ਆਪਾਂ
ਹਾਂਜੀ ਹਾਂ।
ਸਤਿਕਾਰ ਬਹੁਤ।
ਪੰਜਾਬੀਆਂ ਸਤਿਕਾਰ ਕਰਦੇ ਆ।
ਬਿਲਕੁਲ ਜੀ, ਹਾਂਜੀ।
ਤੇ ਬਾਈ ਜੀ ਹੁਣਾਂ ਨਾਲ ਫਿਰ ਕਦੋਂ ਮੇਲ ਜੋਲ ਹੋਇਆ?
ਬਾਈ ਜੀ ਕਿਹੜੇ ਸੰਨ 'ਚ ਮਿਲੇ ਸੀ ਆਪਾਂ ਜੀ?
ਇਹ ਤਾਂ ਹੁਣ ਚੇਲਾ ਦੱਸੂਗਾ। ਇਹ ਆ ਤਾਂ ਫਿਰ ਗੱਲ ਹੀ ਉਹੀ ਗੱਲ ਹੋ ਗਈ।
ਬਾਈ ਚੇਤ ਸਿੰਘ ਵਾਲੀ ਬਾਜੀ ਨੂੰ ਗਏ ਸੀ ਆਪਾਂ ਇਕੱਠੇ ਨਾ ਜੀ।
ਹਾਂ, ਦੋ ਹਜ਼ਾਰ ਦਸ ਦੋ ਹਜ਼ਾਰ ਦਸ ਚ ਪਾਈ ਸੀ।
ਚੇਤ ਸਿੰਘ ਵਾਲੀ ਦੋ ਹਜ਼ਾਰ ਨੌ 'ਚ, ਦਸ ਜੀ, ਦੋ ਹਜ਼ਾਰ ਦਸ ਤੋਂ ਜੀ।
ਹਾਂ
ਫਿਰ ਤੁਹਾਨੂੰ ਪੱਕੀ ਤਰੀਕ ਨਹੀਂ ਯਾਦ ਹੈ?
ਨਹੀਂ ਜੀ, ਮੈਂ ਪਹਿਲਾਂ ਕਬੂਤਰਾਂ 'ਚ ਬਹੁਤਾ ਧਿਆਨ ਨਹੀਂ ਦਿੱਤਾ ਜੀ, ਮੈਂ ਕੰਮ 'ਚ ਡੈਰੀ ਦੇ ਕੰਮ 'ਚ ਹੀ ਸੀਗਾ ਜੀ।
ਹਾਂ
ਬਾਜ਼ੀਆਂ ਵੀ ਛੱਡ ਲਈਆਂ, ਛੱਡ ਲਈਆਂ, ਨਹੀਂ ਬਾਈ ਕੋਲੇ ਫੜਾ ਗਏ ਜੀ।
ਹਾਂ।
ਫਿਰ ਹੁਣ ਦੋ ਕੁ ਸਾਲਾਂ ਤੋਂ ਪੂਰਾ ਆਪਾਂ ਧਿਆਨ ਦਿੱਤਾ ਹੋਇਆ ਜੀ।
ਅੱਛਾ, ਹੁਣ ਬਾਜੀਆਂ ਜਿੱਤੇ ਹੋ?
ਹਾਂਜੀ ਹਾਂ, ਬਹੁਤ ਜਿੱਤਿਆ ਜੀ ਬਾਜ਼ੀਆਂ।
ਬਾਈ ਨੇ ਗੁਰਮੰਤਰ ਦਿੱਤੇ ਪੂਰੇ?
ਪੂਰੇ ਜੀ।
ਹਾਂ
ਬਹੁਤ ਵਧੀਆ ਜੀ, ਕਦੇ ਕਬੂਤਰਾਂ ਨੂੰ ਜਵਾਬ ਨਹੀਂ ਦਿੱਤਾ ਜੀ, ਕੋਈ ਖੇਡ ਨੂੰ ਨਹੀਂ ਰੋਕੇ ਬਈ ਇਹੋ ਜਿਹੀ ਗੱਲ ਵੀ ਨਾ ਦੱਸੀ ਹੋਵੇ ਜੀ।
ਹਾਂ। ਅੱਛਾ, ਯਾਨੀ ਸੈਟੀਸਫਾਈ ਹੋ?
ਹਾਂਜੀ। ਬਿਲਕੁਲ ਜੀ।
ਠੀਕ ਆ। ਤੇ ਖੰਡੂਰ ਆ, ਗਾਹਾਂ ਵੀ ਕਿਸੇ ਨੂੰ ਮਾੜੇ ਮੋਟੇ ਰਾਏ ਸਲਾਹ ਦੇ ਦਿੰਦੇ ਆ
ਮਾੜੀ ਮੋਟੀ ਦੇ ਦਈਦੀ ਆ ਜੀ।
ਜਿੰਨਾ ਕੁ ਹੁੰਦਾ ਅਗਲੇ ਦਾ।
ਹਾਂਜੀ ਹਾਂ, ਜਿੰਨਾ ਕੁ ਹੁੰਦਾ ਜੀ।
ਚਲੋ ਬਹੁਤ ਧੰਨਵਾਦ ਆ, ਕਿਉਂਕਿ ਇਹ ਸਾਰਾ ਬਾਈ ਬਿੱਕਰ ਦਾ ਸਾਰਾ ਹੀ ਗਰੁੱਪ ਆ।
ਹਾਂਜੀ।
ਤੇ ਇੱਧਰ ਹੁਣ ਮਾਸਟਰ ਜੀ ਨਾਲ ਵੀ ਆਪਾਂ ਗੱਲਬਾਤ ਕਰੀਏ।
ਲਓ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਾਸਟਰ ਜੀ। ਤੁਸੀਂ ਫਿਰ ਮਾਸਟਰੀ ਲਾਈਨ ਛੱਡ ਕੇ ਇੱਧਰ ਕਿਵੇਂ ਬਾਈ ਉਹਨਾਂ ਨਾਲ?
ਨਹੀਂ, ਮਾਸਟਰੀ ਲਾਈਨ ਤਾਂ ਨਹੀਂ ਛੱਡੀ ਜੀ, ਮਾਸਟਰੀ ਲਾਈਨ ਤਾਂ ਚੱਲੀ ਜਾਂਦੀ ਹੈ ਜੀ।
ਨਹੀਂ, ਕਬੂਤਰਬਾਜੀ ਤਾਂ ਕੈਨੇਡਾ ਛੱਡੀ ਬੈਠੇ ਆ, ਮਾਸਟਰੀ ਦਾ ਗੱਲ ਉਹ ਮਈ ਦੀਆਂ ਮਈ ਜੂਨ ਦੀਆਂ ਛੁੱਟੀਆਂ 'ਚ ਆ ਜਾਂਦੇ ਹੋ,
ਨਹੀਂ, ਹਾਂ, ਜੂਨ ਦੀਆਂ ਛੁੱਟੀਆਂ ਚੜਾ ਦੀ ਜੀ।
ਫਿਰ ਗਿਆਰਾਂ ਮਹੀਨੇ ਬੰਦ ਰਹਿੰਦੇ ਹੋ।
ਹਾਂਜੀ, ਬਸ ਬੰਦ ਆ ਜੀ।
ਨਹੀਂ, ਇਹਦਾ ਹੁਣ ਤੁਸੀਂ ਕੈਮਰੇ ਮੂਹਰੇ ਕਹਿੰਦੇ ਹੋ ਵੀ ਉਹ ਕਈਆਂ ਨੇ ਦੇਖ ਲੈਣਾ ਵੀ ਮਾਸਟਰ ਦਾ ਕਬੂਤਰ।
ਨਹੀਂ ਨਹੀਂ ਜੀ, ਨਹੀਂ, ਉਸਤਾਦ ਜੀ ਬੈਠੇ, ਇਹਨਾਂ ਨੂੰ ਪਤਾ ਜੀ।
ਅੱਛਾ,
ਹਾਂ, ਇਹਨਾਂ ਨੂੰ ਪਤਾ ਵੀ ਜੂਨ 'ਚ ਛੁੱਟੀਆਂ ਹੁੰਦੀਆਂ, ਉਦੋਂ ਮੈਂ ਉਡਾਉਣਾ ਜੀ। ਜਿਵੇਂ ਚਲੋ ਐਤਕੀ ਲੋਕਡਾਊਨ ਸੀ, ਐਤਕੀ ਵਧੀਆ ਉੱਡਿਆ ਜੀ।
ਅੱਛਾ ਅੱਛਾ।
ਪਿਛਲੀ ਵਾਰ ਵੀ ਵਧੀਆ ਉੱਡੇ ਆ। ਹਾਂਜੀ।
ਬਾਈ ਉਹਨਾਂ ਦਾ ਪਿਆਰ, ਸਾਰਾ ਇਕੱਠਾ ਹੀ ਗਰੁੱਪ ਆ, ਮੰਨ ਲਓ ਸਾਰਾ ਭਾਈਚਾਰਾ ਪਰਿਵਾਰ ਹੀ ਬਣ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਕਿਉਂ ਬਿੱਕਰ ਬਾਈ?
ਹਾਂਜੀ, ਬਿਲਕੁਲ, ਹਾਂਜੀ
ਹੈ ਨਾ, ਤੁਸੀਂ ਵਧੀਆ ਸਾਰੇ ਮਿੱਤਰ ਦੋਸਤ, ਕਿਉਂਕਿ ਬੰਦਾ ਕੈਨੇਡਾ ਛੱਡ ਕੇ ਵੀ ਬਾਈ ਨਾਲ ਪਿਆਰ ਬੈਠਾ, ਉਹ ਮੁੰਡੇ ਕਿੱਥੋਂ ਕਿੱਥੋਂ ਆਏ ਆ, ਬਾਈ ਨੇ ਰਹਿਣ ਸਹਿਣ ਦਾ ਵੀ ਪ੍ਰਬੰਧ ਆ, ਸਾਰੀਆਂ ਗੱਲਾਂ।
ਹਾਂਜੀ। ਹੂੰ। ਹਾਂ, ਹਾਂਜੀ ਹਾਂਜੀ।
ਦੇਖੋ ਕਿ ਮੈਂ ਬਾਈ ਜੀ ਗੱਲ ਆ ਬਿੱਕਰ ਬਾਈ ਜੀ, ਇੰਨਾ ਪਰਿਵਾਰ ਆ,
ਹਾਂਜੀ।
ਹਾਂਜੀ,
ਐਡਾ ਪਰਿਵਾਰ ਰੱਖਣਾ ਵੀ ਬਹੁਤ ਵੱਡਾ ਗੱਲ ਆ। ਸੌ ਨੇ ਤੁਹਾਡੇ ਕੋਲੇ ਸਾਰੇ ਬੰਦਿਆਂ ਦੀ, ਦੇਖੋ ਦੋ ਸ਼ਾਗਿਰਦ ਵੀ ਆ, ਕਈ ਵਾਰ ਉਹਨਾਂ ਦੀ ਨਹੀਂ ਬਣਦੀ ਹੁੰਦੀ, ਤੁਸੀਂ ਤੁਹਾਨੂੰ ਤਾਂ ਇੱਕੋ ਜਿਹੇ ਆ, ਮਾਂ ਨੂੰ ਤਾਂ ਪੁੱਤ ਪਿਆਰੇ ਹੀ ਹੁੰਦੇ ਆ, ਕੋਈ ਹੋਵੇ ਵੱਡਾ ਹੋਵੇ ਛੋਟਾ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਕਿਉਂ ਉਸਤਾਦ ਜੀ?
ਹਾਂਜੀ ਹਾਂਜੀ,
ਤੇ ਤੁਸੀਂ ਸਮਝਾ ਦਿੰਦੇ ਹੋ, ਤੁਹਾਡਾ ਵੱਡੇ ਹੋ ਵੀ ਭਾਈ ਨਹੀਂ ਆਪਣਾ ਸਾਰਾ ਇਕੱਠਾ ਗਰੁੱਪ ਆ, ਇਹ ਫਰਕ ਤਾਂ ਪੈਂਦਾ ਹੀ ਆ।
ਅਸੂਲ ਬਾਹਲੇ ਪੱਕੇ ਆ ਜੀ ਸਾਰਿਆਂ ਦੇ।
ਅੱਛਾ,
ਹੁਣ ਆਪ ਅਸੀਂ ਬੈਠੇ ਹਾਂ ਸਾਰੇ, ਪਹਿਲਾ ਅਸੂਲ ਸਾਡਾ ਇਹ ਹੁੰਦਾ ਜੇ ਆਪਾਂ ਜਿਹਦੀ ਘਰੇ ਗਏ ਨਾ ਕਿਤੇ ਚੁੱਲ੍ਹੇ ਚੌਂਕੇ ਵੱਲ ਨਹੀਂ ਝਾਕਣਾ।
ਹੂੰ, ਇਹ ਵੀ ਗੱਲ ਬਹੁਤੀ ਵੱਡੀ ਆ।
ਪਹਿਲਾ ਅਸੂਲ ਆ ਕਬੂਤਰਬਾਜ਼ੀ ਦਾ, ਕਿਉਂਕਿ ਆਪਾਂ ਨਿੱਤ ਨਵੇਂ ਘਰੇ ਜਾਣਾ, ਹਰ ਰੋਜ਼ ਨਵਾਂ ਪਿੰਡ ਬਦਲ ਕੇ ਬਾਜ਼ੀ ਛੱਡਣੀ ਆ, ਠੀਕ ਹੈ ਨਾ।
ਹਾਂ,
ਬੰਦੇ ਦਾ ਤਾਂ ਹੁਣ ਤਾਂ ਲੋਕ ਇੰਨੇ ਸਿਆਣੇ ਵਾਲਾ ਦੇਖ ਕੇ ਦੱਸ ਦਿੰਦਾ ਵੀ ਬੰਦਾ ਕਿਹੋ ਜਿਹਾ ਕਿਹੋ ਜਿਹਾ ਨਹੀਂ। ਆਪਾਂ ਤਾਂ ਫੇਰ ਕਬੂਤਰਾਂ ਦਾ ਲੋਕ ਵੈਸੇ ਨਹੀਂ ਚੰਗਾ ਮੰਨਦੇ।
ਨਹੀਂ ਚੁੱਲ੍ਹੇ ਚੌਂਕੇ ਵਾਲੇ ਦੱਸ ਦਿੰਦੇ ਵੀ ਆਹ ਕਿਹੋ ਜਿਹੇ ਬੰਦੇ ਆ ਜਿਨ੍ਹਾਂ ਨੂੰ ਆਪਣੀਆਂ ਮਾਵਾਂ ਭੈਣਾਂ ਨੇ।
ਬਿਲਕੁਲ ਬਿਲਕੁਲ ਜੀ,
ਬਾਈ ਜੀ ਕਿਹਨੂੰ ਕਿਹੜੇ ਗੱਲ ਦਾ ਨਹੀਂ ਪਤਾ,
ਬਿਲਕੁਲ ਸਭ ਪਤਾ ਹੈ।
ਸਹੀ ਗੱਲ।
ਇਹ ਗੱਲ ਬਾਈ ਦੀ ਲੱਖ ਰੁਪਈਆ ਵੀ ਪਹਿਲਾਂ ਤਾਂ ਪਹਿਲਾ ਗੋਰੀ ਉਹ ਆ।
ਦੂਜੀ ਗੱਲ, ਜੇ ਕਿਸੇ ਨੇ ਕਿਸੇ ਦੀ ਗੱਲ ਸੁਣ ਲਈ, ਦੂਏ ਦੂਏ ਨੇ ਕਹਿਤੀ, ਉਹਨੂੰ ਕਲੀਅਰ ਕਰਾਵਾ ਵੀ ਹੁਣ ਬਿੰਦਰ ਵਾ ਸਾਡਾ ਸੀਨੀਅਰ ਬੰਦਾ, ਜੇ ਕੱਲ੍ਹ ਕੱਲ੍ਹ ਨੂੰ ਬਿੰਦਰ ਕਹੇ ਵੀ ਆਹ ਕੇਵਲ ਐਂ ਕਹਿੰਦਾ, ਇਹਨੂੰ ਕੋਈ ਮੈਨੂੰ ਪੁੱਛ ਲੋੜ ਨਹੀਂ ਹੈ, ਕੇਵਲ ਨੇ ਬੋਲੇ ਕੇਵਲ ਕੋਈ ਇਹੋ ਜਿਹੀ ਗੱਲ ਹੋਈ ਸੀ, ਉਹ ਕੋਈ ਮੇਰੀ ਹੋਈ ਨਹੀਂ, ਜਦੀ ਸੈਟੀਸਫਾਈਡ, ਲੜਦੇ ਹੀ ਨਹੀਂ।
ਹਾਂ ਹਾਂ ਹਾਂ
ਜਦੋਂ ਬੰਦਾ ਇੱਕ ਬੰਦਾ ਗਲਤ ਆ ਗਿਆ ਨਾ, ਉਹ ਪੰਗਾ ਪਾਉਂਦਾ ਸਾਰਿਆਂ ਦੇ, ਫਿਰ ਗਰੁੱਪ ਫੇਰ ਟੁੱਟਦੇ ਆ।
ਹੂੰ, ਫੇਰ ਟੁੱਟਦੇ ਆ।
ਹੁਣ ਸਾਰਿਆਂ ਨੂੰ ਅੱਜ ਗੇਮ ਦਾ ਮਤਲਬ ਆ, ਕਬੂਤਰਾਂ ਦਾ ਸ਼ੌਕ ਆ, ਸਾਫ਼ ਸੁਥਰੇ ਆ ਸਾਰੇ ਬੰਦੇ ਜਿੰਨੇ ਵੀ ਨੇ, ਫਰਕ ਪੈਂਦਾ ਨਹੀਂ ਹੈਗਾ।
ਨਹੀਂ ਵਧੀਆ ਗੱਲ ਨਹੀਂ ਬਾਈ ਬਿੱਕਰ ਬਾਈ, ਬੜਾ ਮਨ ਖੁਸ਼ ਹੋਇਆ, ਸਿੱਧੀਆਂ ਸੈਟੀਸਫਾਈ ਗੱਲਾਂ ਜੀ, ਕੋਈ ਪਰਦੇ ਵਾਲੀ ਗੱਲ।
ਹਾਂਜੀ।